ਇਸ ਵੀਰ ਦੀ ਮਿਹਨਤ ਨੂੰ ਸਲਾਮ ਕਰਦੇ ਹਾਂ। ਸਾਰੇ ਦੋਸਤ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਅੱਜ ਇਸ ਵੀਰ ਨੂੰ ਨਵੀਂ wheelchair ਮਿਲੀ ਹੈ ਤੇ ਨਾਲ ਇਸ ਦੀ ਧਰਮ ਪਤਨੀ, ਜਿਸ ਦਾ ਜਜ਼ਬਾ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਤੇ ਇਸ ਭੈਣ ਨੂੰ ਅਸੀਂ ਸਿਲਾਈ ਵਾਲੀ ਮਸ਼ੀਨ ਦੇਣ ਜਾ ਰਹੇ ਹਾਂ ਤੇ ਨਾਲ ਹੀ ਇਹ ਭੈਣ ਆਪਣੇ ਘਰ ਦਾ ਗੁਜ਼ਾਰਾ ਕਰੇਗੀ। ਆਓ ਦਿਓ ਬਲੇਸਿੰਗ ਤੇ ਵੀਡੀਓ ਨੂੰ ਐਂਡ ਤੱਕ ਦੇਖੋ, ਤੁਹਾਨੂੰ ਮਜ਼ਾ ਆ ਜਾਏਗਾ।
ਆਹ ਚੀਜ਼ ਦਾ ਇਹ ਬੈਨੀਫਿਟ ਹੁੰਦਾ ਕਿ ਟਾਇਲਟ ਸ਼ੀਟ ਵਗੈਰਾ ਆ, ਇਹਦੇ ਨਾਲ ਉੱਪਰ ਬਣੀ ਹੁੰਦੀ ਹੈ। ਇਹ ਜਿਹੜੀ ਮਸ਼ੀਨ ਹੈ ਨਾ ਜੀ, ਇਹਦੇ ਟਾਇਲਟ ਸ਼ੀਟ ਵੀ ਉੱਪਰ ਬਣੀ ਹੋਈ ਹੈ ਨਾਲ। ਵਾਹਿ ਖਾਲਸਾ ਫਤਿਹ ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ, ਠੀਕ ਹੋ? ਉਹ ਆਪ ਜੀ ਦੇ ਨਾਲ ਹਮੇਸ਼ਾ ਖੜੇ ਆ ਤੇ ਆਪ ਜੀ ਪਹਿਲਾਂ ਹੀ ਗੁਰੂ ਦੇ ਲੜ ਲੱਗੇ ਹੋ, ਗੁਰੂ ਦੀ ਸੇਵਾ ਕਰਦੇ ਹੋ ਤੇ ਅਸੀਂ ਕੌਣ ਹੁੰਨੇ ਆ ਸੇਵਾ ਕਰਨ ਵਾਲੇ? ਅਸੀਂ ਫੇਰ ਵੀ ਤੁਹਾਡੇ ਨਾਲ ਖੜੇ ਆ ਹਮੇਸ਼ਾ। ਤੇ ਉਹ ਤੁਸੀਂ ਆਹ ਚੀਜ਼ ਦਾ ਇਹ ਬੈਨੀਫਿਟ ਹੁੰਦਾ ਕਿ ਟਾਇਲਟ ਸ਼ੀਟ ਵਗੈਰਾ ਆ, ਇਹਦੇ ਨਾਲ ਉੱਪਰ ਬਣੀ ਹੁੰਦੀ ਹੈ। ਤੇ ਸਾਡੇ ਕੋਲ ਜਿਹੜੀਆਂ ਭੈਣਾਂ ਜਿਹੜੀਆਂ ਆਪਣੇ ਮੋਢਿਆਂ ਨਾਲ ਲਾ ਕੇ ਲਈ ਫਿਰਦੀ ਹੁੰਦੀਆਂ ਨਾ, ਆਪਣਾ ਵੱਡੇ ਬੱਚੇ ਹੁੰਦੇ ਆ, ਵਿਕਲਾਂਗ ਹੁੰਦੇ ਆ, ਤੁਰ ਫਿਰ ਨਹੀਂ ਸਕਦੇ, ਪਰ ਉਹ ਭੈਣਾਂ ਲਈ ਇੰਨਾ ਨਾ ਭਾਰ ਚੱਕ ਕੇ ਚੱਕਣਾ ਜਿਹੜਾ ਸੌਖਾ ਨਹੀਂ ਹੁੰਦਾ। ਇਹ ਜਿਹੜੀਆਂ ਚੀਜ਼ਾਂ ਆਪਾਂ ਪਹਿਲਾਂ ਵੀ ਦਿੰਦੇ ਰਹਿੰਦੇ ਆ ਤੇ ਭਾਈ ਸਾਹਿਬ ਵਾਸਤੇ ਇਹ ਚੀਜ਼ ਬਚੀ ਸੀਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਖਾਲਸਾ ਫਤਿਹ ਜੀ ਫਤਿਹ। ਖੁਸ਼ ਹੋ ਭਾਜੀ? ਤੇ ਤੁਹਾਡੇ ਨਾਲ ਹਮੇਸ਼ਾ ਆਪਾਂ ਸਾਥ ਦੇਣਾ ਆ। ਇਹ ਗੁਰੂ ਦਾ ਸਿੰਘ ਆ। ਇਹ ਆਪਾਂ ਇਹਨੂੰ ਬਿਠਾਈਏ, ਅਫਤਾਬ ਜੀ ਨੂੰ ਬਿਠਾਈਏ ਉੱਤੇ। ਸਕਦੇ।
ਚੱਕ ਕੇ ਥੋੜਾ ਵਜਨ ਹੋ ਜਾਣਾ ਇਹਦਾ ਜ਼ਿਆਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮਹਾਰਾਜ ਨੇ ਜੋ ਸਾਡੇ ਤੋਂ ਭਾਰੀ ਸੇਵਾ ਬਖਸ਼ੀ ਹੈ, ਆਪਾਂ ਧੁਰ ਤੱਕ ਨਿਭਾਵਾਂਗੇ। ਸਾਡਾ ਇਹ ਅਸੂਲ ਆ ਕਿ ਅਸੀਂ ਜਿਹਦੇ ਨਾਲ ਯਾਰੀ ਪਾ ਲਈਏ ਤੇ ਅਸੀਂ ਤੋੜ ਨਿਭਾਵਾਂਗੇ।
ਵਾਹਿਗੁਰੂ ਵਾਹਿਗੁਰੂ।
ਠੀਕ ਹੈ। ਇਹ ਪਰਿਵਾਰ ਨੂੰ ਅਸੀਂ ਹਮੇਸ਼ਾ ਖੁੱਲ੍ਹਾ ਸੱਦਾ ਆ, ਜਦੋਂ ਮਰਜ਼ੀ ਇਹ ਪਰਿਵਾਰ ਸਾਡੇ ਕੋਲ ਆ ਸਕਦਾ ਆ। ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਲੋੜ ਆ, ਭਾਵੇਂ ਉਹਦਾ ਆਪ ਵੇਚ ਕੇ ਇਸ ਪਰਿਵਾਰ ਦੀ ਮਦਦ ਕਰਨੀ ਪਵੇ, ਅਸੀਂ ਇਸ ਪਰਿਵਾਰ ਦੇ ਨਾਲ ਹਮੇਸ਼ਾ ਖੜਾਂਗੇ ਤੇ ਹਮੇਸ਼ਾ ਇਸ ਪਰਿਵਾਰ ਦਾ ਜਿਹੜਾ ਸਾਥ ਆ ਉਹ ਦਵਾਂਗੇ। ਹੁਣ ਅੰਦਰ ਸੰਗਤਾਂ ਨੂੰ ਨਾਲ ਤੁਹਾਨੂੰ ਮਿਲਾਉਣੇ ਆ, ਨਾਲੇ ਇਹ ਕੈਮਰਾਮੈਨ ਨੂੰ ਕਹੂੰਗਾ ਵਿਖਾ ਦੇਣਾ ਸਾਰੀਆਂ ਭੈਣਾਂ ਅੱਗੇ ਪਿੱਛੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਤੇ ਸਾਰੀਆਂ ਭੈਣਾਂ ਇੱਥੇ ਪਹੁੰਚੀਆਂ ਆ।
ਉਹਨਾਂ ਤੁਹਾਨੂੰ ਮਿਲਾ ਕਰਕੇ ਭੇਜਿਆ, ਉਹਨਾਂ ਤੁਹਾਨੂੰ ਮਿਲਾ ਕਰਕੇ ਬਣਾ ਕੇ ਭੇਜਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਸ ਇਸ ਵੀਰ ਦੀ ਮੈਂ ਡਿਊਟੀ ਲਾਈ ਸਵੇਰ ਦੀ ਕਿ ਤੁਸੀਂ ਇੱਥੇ ਬਹਿ ਕੇ ਨਾਮ ਲਿਖਣੇ ਆ, ਜਿੰਨੀਆਂ ਵੀ ਭੈਣਾਂ ਆ ਰਹੀਆਂ ਨਾ ਉਹਨਾਂ ਦੇ ਨਾਮ ਲਿਖਣੇ, ਤੇ ਵੀਰ ਸਵੇਰ ਦਾ ਨਾਮ ਲਿਖ ਰਿਹਾ, ਜਿੰਨੀਆਂ ਵੀ ਲੋੜਵੰਦ ਇੱਥੇ ਭੈਣਾਂ ਜਿਹੜੀਆਂ ਉਹ ਪਹੁੰਚ ਰਹੀਆਂ। ਤੇ ਵੀਰ ਜੀ ਹੁਣ ਤੁਹਾਨੂੰ ਇਜਾਜ਼ਤ ਆ।
ਧੰਨਵਾਦ ਜੀ ਤੁਹਾਡਾ।
ਮੈਂ ਅੰਕਲ ਜੀ ਕਹਿ ਰਹੇ ਸੀ ਆਪ ਜੀ ਡਿਊਟੀ ਜਾਣਾ, ਕਿਸ ਚੀਜ਼ ਦੀ? ਅੱਛਾ, ਖੰਡ ਪੈਟ ਦੀ ਡਿਊਟੀ ਜਾਣਾ। ਵਾਹ ਜੀ ਵਾਹ। ਇਹ ਭਾਈ ਸਾਹਿਬ ਨੇ, ਅੰਕਲ ਜੀ ਨੇ, ਆਪ ਜੀ ਫਾਦਰ ਸਾਹਿਬ, ਇਹ ਫਾਦਰ ਸਾਹਿਬ ਨੇ ਗੁਰੂ ਦੇ ਸਿੰਘ ਆ ਤੇ ਡਿਊਟੀ ਤੇ ਜਾ ਰਹੇ ਆ।
ਹਾਂਜੀ, ਫਾਦਰ ਸਾਹਿਬ।
ਤੇ ਸਾਡੇ ਲਈ ਇਹਦੇ ਉੱਤੇ ਹੋਰ ਕਿਹੜੀ ਖੁਸ਼ੀ ਦੀ ਗੱਲ ਹੋ ਸਕਦੀ ਆ ਕਿ ਅਸੀਂ ਇਹ ਚੀਜ਼ ਸਮਝਦੇ ਕਿ ਗੁਰੂ ਸਾਹਿਬ ਨੇ ਖੁਦ ਇਸ ਪਰਿਵਾਰ ਨੂੰ ਸਾਡੇ ਕੋਲ ਭੇਜਿਆ ਆ ਵੀ ਮਨਜੀਤ ਸਿਆਂ।